ਨਰਾਇਣਗੜ੍ਹ ਸ਼ਿਵ ਮੰਦਿਰ ਵਾਲੀ ਗਲੀ ਦੇ ਨਿਵਾਸੀਆਂ ਨੇ ਨਗਰ ਨਿਗਮ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਇੰਡੀਆ ਗੇਟ ਨੇੜੇ ਅਤੇ ਮੰਗ ਕੀਤੀ ਕਿ ਜੋ ਉਹਨਾਂ ਦੀਆਂ ਗਲੀਆਂ ਵਿੱਚ ਪਿਛਲੇ ਲੰਬੇ ਸਮੇਂ ਤੋਂ ਪਾਣੀ ਖੜਾ ਹੈ, ਬਰਸਾਤੀ ਅਤੇ ਸੀਵਰੇਜ ਦਾ, ਉਹਦਾ ਹੱਲ ਕੀਤਾ ਜਾਵੇ। ਇਸੇ ਤਹਿਤ ਨਿਵਾਸੀਆਂ ਨੇ ਸੀਨੀਅਰ ਡਿਪਟੀ ਮੇਅਰ ਪ੍ਰਿਅੰਕਾ ਸ਼ਰਮਾ ਨਾਲ ਮੁਲਾਕਾਤ ਕੀਤੀ ਅਤੇ ਪ੍ਰਿਅੰਕਾ ਸ਼ਰਮਾ ਨੇ ਉਹਨਾਂ ਦੇ ਇਲਾਕੇ ਦਾ ਦੌਰਾ ਕੀਤਾ ਅਤੇ ਉੱਥੇ ਜਿਹੜਾ ਬਰਸਾਤੀ ਪਾਣੀ ਖੜਾ ਸੀ, ਉਸ ਦਾ ਹੱਲ ਕਰਵਾਇਆ।
ਸ਼ਿਵ ਮੰਦਿਰ ਵਾਲੀ ਗਲੀ 'ਚ ਅਸੀਂ ਰਹਿੰਦੇ ਆ। ਸਾਹਮਣੇ ਸ਼ਿਵ ਮੰਦਿਰ ਵਾਲੀ ਗਲੀ ਜਾਂਦੀ ਏ। ਉਧਰ ਸਾਡੇ ਜਰਾ ਕੁ ਬਾਰਿਸ਼ ਹੋਵੇ, ਕੁਛ ਹੋਏ, ਸਾਡਾ ਪਾਣੀ ਰੁਕ ਜਾਂਦਾ। ਉਹ ਪਾਣੀ ਸਾਡੇ ਫਿਰ ਵਿਹੜਿਆਂ 'ਚ ਆਉਣਾ ਸ਼ੁਰੂ ਹੋ ਜਾਂਦਾ। ਸਾਡੇ ਛੋਟੇ ਛੋਟੇ ਬੱਚੇ ਬਿਮਾਰ ਹੋ ਜਾਂਦੇ ਤੇ ਉਹਦਾ ਕੋਈ ਹੱਲ ਹੀ ਨਹੀਂ। ਜਿੰਨੀ ਮਰਜ਼ੀ ਕੰਪਲੇਨ ਉੱਥੇ ਲਿਖਵਾ ਕੇ, ਰੋਜ਼ ਜਾਈਦਾ ਕੰਪਲੇਨ ਲਿਖਾਣ ਤੇ ਕੋਈ ਆਂਦਾ ਹੀ ਨਹੀਂ। ਹਾਂਜੀ, ਅੱਜ ਮਸਲੇ ਦਾ ਹੱਲ ਹੋਇਆ। ਉਹ ਕਹਿੰਦੇ ਕੱਲ੍ਹ ਤੋਂ ਹੀ ਤੁਹਾਡਾ ਇੱਥੇ ਕੰਮ ਸ਼ੁਰੂ ਹੋ ਜਾਊਗਾ, ਨਵੀਆਂ ਹੋਦੀਆਂ ਬਣਨਗੀਆਂ, ਨਵੀਆਂ ਹੋਦੀਆਂ ਬਣਾ ਕੇ ਜਿਹੜਾ ਪਾਣੀ ਰੁਕਦਾ ਬਿਲਕੁਲ ਨਹੀਂ ਰੁਕੂਗਾ, ਉਹ ਪਾਣੀ ਤੁਹਾਡਾ ਚੱਲਦਾ ਰਹੂਗਾ।
ਮੈਂ ਗਲੀ ਸ਼ਿਵ ਮੰਦਿਰ ਓਲਡ ਨਾਰਾਇਣਗੜ੍ਹ ਤੋਂ ਬਿਲੋਂਗ ਕਰਦੀ ਹਾਂ। ਸਾਡੇ ਕਾਫੀ ਦੇਰ ਦੀ ਸਮੱਸਿਆ ਸੀਗੀ ਕਿ ਸਾਡੇ ਜਿਹੜੇ ਸੀਵਰੇਜ ਸੀਗੇ, ਉਹ ਬਲੋਕ ਹੋ ਜਾਂਦੇ ਸੀਗੇ। ਬਹੁਤ ਜਿਵੇਂ ਸਾਨੂੰ ਸਾਹਮਣਾ ਕਰਨਾ ਪੈਂਦਾ ਸੀ ਔਰ ਸਾਡੇ ਗਲੀ 'ਚ ਜਿਵੇਂ ਜਿੰਨੇ ਵੀ ਰਿਲੇਟਿਵ ਆ, ਨੇਬਰਸ ਆ, ਔਰ ਉਹਨਾਂ ਨੂੰ ਮੁਸ਼ਕਲ ਇਹ ਸੀ ਕਿ ਬੱਚੇ ਬਿਮਾਰ ਹੋ ਜਾਂਦੇ ਸੀ ਪਾਣੀ ਕਰਕੇ, ਜਿਹਦੇ ਕਰਕੇ ਮੱਛਰ ਦਾ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ। ਬਟ ਅੱਜ ਮੈਮ ਨੇ ਇੱਥੇ, ਪ੍ਰਿਯੰਕਾ ਮੈਮ ਜਿਹੜੇ ਆਏ ਹੋਏ ਆ, ਉਹਨਾਂ ਨਾਲ ਅਸੀਂ ਗੱਲਬਾਤ ਕੀਤੀ ਹੈ, ਬਟ ਉਹ ਸਾਡਾ ਕੱਲ੍ਹ ਤੋਂ ਕੰਮ ਸ਼ੁਰੂ ਕਰਵਾ ਰਹੇ ਆ। I hope ਕਿ ਜਲਦੀ ਕਰਵਾਉਣਗੇ ਔਰ ਜਲਦੀ ਸਭ ਕੁਝ ਠੀਕ ਹੋਏਗਾ। Thank you so much. ਮੇਰੀ ਤਾਂ ਰਿਕੁਐਸਟ ਇਹੀ ਹੈ ਕਿ ਜਿੰਨੀ ਜਲਦੀ ਹੋ ਸਕੇ ਉਨੀ ਜਲਦੀ ਹੀ ਕਰ ਦੇਣ।
ਭਾਜੀ ਕੋ ਆਉਂਦੇ ਆ, ਬਸ ਗੱਡੀ ਲੈ ਕੇ ਆਉਂਦੇ ਆ। ਜਿਹੜਾ ਗੱਡੀ ਵਿੱਚ ਐਕਸਟਰਾ ਪਾਣੀ ਜਿਹੜਾ ਹੁੰਦਾ ਆ, ਉਹ ਕੱਢ ਲੈਂਦੇ ਆ। ਥੋੜਾ ਪਾਣੀ ਭਰ ਕੇ ਲੈ ਗਏ, ਜਿੰਨਾ ਕੁ ਪਾਣੀ ਗੱਡੀ 'ਚ ਕੱਢਿਆ ਉਹਨਾਂ ਕੁ ਫਿਰ ਵੀਡੀਓ ਬਣਾ ਲੈਣਗੇ ਕਿ ਪਾਣੀ ਨਿਕਲ ਗਿਆ, ਨਿਕਲ ਗਿਆ, ਆਹ ਵੇਖੋ ਜਾਂਦੇ ਆ ਪਾਣੀ। ਜਿੰਨਾ ਕੁ ਪਾਣੀ ਉਹਨਾਂ ਨੇ ਕੱਢਿਆ ਹੁੰਦਾ, ਉਹਨਾਂ ਕੁ ਪਾਣੀ ਜਦੋਂ ਫੇਰ ਭਰ ਜਾਂਦਾ, ਫੇਰ ਉੱਦਾਂ ਹੀ ਕੰਮ ਰਹਿੰਦਾ। ਹਾਂਜੀ, ਮੈਡਮ ਨੇ ਸਾਨੂੰ ਭਰੋਸਾ ਦਿੱਤਾ ਕਿ ਸਾਡਾ ਸਾਰਾ ਜਿਹੜਾ ਕੰਮ ਹੈਗਾ, ਉਹਨਾਂ ਨੇ ਉਦੋਂ ਹੀ ਉਸੇ ਵੇਲੇ ਉਹਨਾਂ ਨੇ ਜਿਹੜੀ ਟੀਮ ਹੈਗੀ, ਮੈਡੀਕਲ ਟੀਮ ਭੇਜੀ ਹੈ, ਉਹ ਦਵਾਈਆਂ ਵੀ ਦੇ ਕੇ ਗਏ ਆ ਕਿ ਸਾਡੇ ਲਾਗੇ ਸਾਰੇ ਕਿਸੇ ਬੱਚੇ ਨੂੰ ਉਲਟੀਆਂ ਲੱਗੀਆਂ, ਵੋਮਟਿੰਗ ਲੱਗੀਆਂ, ਪੇਟ ਖਰਾਬ ਹੋਏ ਆ।
ਜਿੱਥੇ ਮੈਂ ਨਰਾਇਣਗੜ੍ਹ ਸ਼ਿਵ ਮੰਦਿਰ ਦੇ ਕੋਲ ਪਹੁੰਚੀ ਹਾਂ ਤੇ ਸਵੇਰੇ ਇਹ ਸਾਰੇ ਇਲਾਕਾ ਨਿਵਾਸੀ ਮੇਰੇ ਕੋਲ ਆਫਿਸ ਪਹੁੰਚੇ ਸੀਗੇ। ਕਾਫੀ ਜ਼ਿਆਦਾ ਦਿੱਕਤ ਪਰੇਸ਼ਾਨੀ ਦੇ ਵਿੱਚ ਸੀਗੇ, ਜਿੱਥੇ ਮੈਨੂੰ ਪਤਾ ਚੱਲਿਆ ਕਿ ਸੀਵਰੇਜ ਟੋਟਲੀ ਇੱਥੇ ਸੀਵਰੇਜ ਸਿਸਟਮ ਕੋਲੈਪਸ ਹੀ ਹੋ ਚੁੱਕਿਆ ਇੱਕ ਤਰ੍ਹਾਂ ਦਾ। ਬਹੁਤ ਪਾਣੀ ਭਰਿਆ ਰਹਿੰਦਾ ਸੀਗਾ ਔਰ ਨਾਲ ਦੇ ਨਾਲ ਇੱਥੇ ਜਿਹੜੀ ਹਾਲਤ ਸੀਗੀ ਕਿ ਪੀਣ ਵਾਲਾ ਪਾਣੀ ਵੀ ਗੰਦਾ ਆ ਰਿਹਾ ਸੀਗਾ। ਤੇ ਤੁਰੰਤ ਮੈਂ ਆਪਣੇ ਕੰਸਰਨਡ ਅਫੀਸ਼ੀਅਲਸ ਦੇ ਨਾਲ ਇੱਥੇ ਖੁਦ ਪਹੁੰਚੀ ਹਾਂ ਤੇ ਸਵੇਰੇ ਹੀ ਸਾਰੀ ਟੀਮ ਇੱਥੇ ਲੱਗ ਗਈ ਸੀਗੀ। ਮਸ਼ੀਨਸ ਦੇ ਰਾਹੀਂ ਇੱਥੇ ਪਾਣੀ ਲਿਫਟ ਕੀਤਾ ਗਿਆ ਤੇ ਹੁਣ ਮੌਕੇ ਤੇ ਪਹੁੰਚ ਕੇ ਇਲਾਕਾ ਨਿਵਾਸੀਆਂ ਦੀ ਜਿਸ ਤਰ੍ਹਾਂ ਸੰਤੁਸ਼ਟੀ ਸੀਗੀ ਤੇ ਸਾਡੇ ਕੰਸਰਨਡ ਅਫੀਸ਼ੀਅਲਸ ਨੇ ਜਿੱਦਾਂ ਦੇਖਿਆ ਕਿ ਇੱਥੇ ਨਵੇਂ ਮੈਨਹੋਲਸ, ਹੌਦੀਆਂ ਬਣਨ ਦੀ ਰਿਕੁਆਇਰਮੈਂਟ ਹੈਗੀ ਹੈ ਤੇ ਸਵੇਰ ਤੋਂ ਹੀ ਸਵੇਰੇ ਇੱਥੇ ਕੰਮ ਸ਼ੁਰੂ ਹੋ ਜਾਊਗਾ, ਨਵੀਆਂ ਹੌਦੀਆਂ ਬਣਨਗੀਆਂ। ਉਹਦੇ ਇਲਾਵਾ ਕੋਈ ਵੀ ਪਾਈਪਾਂ ਪਾਉਣ ਦੀ ਜੇ ਉਹ ਜ਼ਰੂਰਤ ਆ, ਉਹ ਪੈਣਗੀਆਂ ਤੇ ਜਿਸ ਤਰ੍ਹਾਂ ਵੀ ਇਲਾਕਾ ਨਿਵਾਸੀਆਂ ਦੀ ਮਤਲਬ ਸੈਟਿਸਫੈਕਸ਼ਨ ਹੋਊਗੀ, ਉਹਨਾਂ ਦੇ ਅਕੋਰਡਿੰਗਲੀ ਇੱਥੇ ਕੰਮ ਕੀਤਾ ਜਾਊਗਾ ਤਾਂ ਕਿ ਸਾਡੇ ਕਿਸੇ ਵੀ ਇਲਾਕਾ ਨਿਵਾਸੀ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਾ ਆਏ।